ਬਾਹਰ ਮਾਮੀ ਜੀ ਕਹੀ ਜਾਂਦੇ ਨੇ, ਕਹਿੰਦੇ ਉਹਨੂੰ ਬੁਲਾ ਲਾ ਵੀ ਉਹ ਕਾਲਜ ਤੋਂ ਲੇਟ ਹੋਈ ਜਾਂਦੀ ਹੈ।
ਭਾਬੀ ਜੀ, ਮੈਂ ਤਾਂ ਤਿਆਰ ਹਾਂ, ਮੈਂ ਤਾਂ ਡਾਇਰੀ 'ਚ ਨੋਟ ਜਿਹਾ ਚੈੱਕ ਕਰ ਰਹੀ ਸੀ, ਤੁਸੀਂ ਚੱਲੋ, ਮੈਂ ਆਨੀ ਹਾਂ।
ਆ ਲੈ ਪੁੱਤ 500 ਰੁਪਈਆ, ਜਿਹੜੀ ਚੀਜ਼ ਨੂੰ ਜੀ ਕਰੇ ਖਾ ਲਿਆ ਕਰ, ਸੰਗਿਆ ਨਾ ਕਰ।
ਮਾਮੀ ਜੀ, ਤੁਸੀਂ ਇਹ ਗੱਲ ਦੀ ਤਾਂ ਪਰਵਾਹ ਹੀ ਨਾ ਕਰੋ। ਉਹ ਤਾਂ ਸਾਨੂੰ ਭੈਣ ਭਰਾਵਾਂ ਨੂੰ ਹੀ ਪਤਾ ਵੀ ਤੁਸੀਂ ਸਾਡੇ ਲਈ ਕੀ ਹੋ। ਜੇ ਤੁਸੀਂ ਸਾਨੂੰ ਉਹ ਟਾਈਮ 'ਚ ਸਹਾਰਾ ਨਾ ਦਿੱਤਾ ਹੁੰਦਾ ਤਾਂ ਪਤਾ ਨਹੀਂ ਸਾਡਾ ਭੈਣ ਭਰਾਵਾਂ ਦਾ ਕੀ ਬਣਦਾ, ਪਤਾ ਨਹੀਂ ਅੱਜ ਕਿੱਥੇ ਰੁਲਦੇ ਹੁੰਦੇ ਅਸੀਂ।
ਨਾਲੇ ਪੁੱਤ, ਧੀ ਪੁੱਤ ਟਾਈਮ ਨਾਲ ਵਿਆਹਿਆ ਜਾਵੇ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ।
ਹਾਂਜੀ ਮਾਮੀ ਜੀ, ਗੱਲ ਤਾਂ ਤੁਹਾਡੀ ਸਹੀ ਹੈ। ਨਾਲੇ ਹੁਣ ਵਧੀਆ ਪੜ੍ਹ ਲਿਖ ਲਈ ਹੈ, ਹੁਣ ਤਾਂ ਆਪਾਂ ਇਹਦਾ ਵਿਆਹ ਕਰ ਦਈਏ ਜਲਦੀ।
ਨਹੀਂ ਨਹੀਂ ਮਾਮੀ ਜੀ, ਮੈਂ ਨਹੀਂ ਉੱਥੇ ਜਾਣਾ, ਮੈਂ ਤਾਂ ਆਪਣੀ ਭੂਆ ਕੋਲ ਉੱਥੇ ਰਹਿਣ ਜਾਊਂਗੀ।
ਆ ਦੇਖ ਲਓ ਮਾਮੀ ਜੀ, ਭੂਆ ਕੋਲੇ ਜਾਣ ਨੂੰ ਕਹਿੰਦੀ ਹੈ, ਉੱਥੇ ਆਪਾਂ ਕਿਵੇਂ ਭੇਜ ਦਈਏ?
ਨਾ ਨਾ, ਉੱਥੇ ਨਹੀਂ ਇਹਨੂੰ ਭੇਜਦੀ ਮੈਂ।
ਮਾਮੀ ਜੀ, ਸਿੰਮੀ ਨਾ ਮੇਰੇ ਨਾਲ ਚੰਗੀ ਤਰ੍ਹਾਂ ਬੋਲ ਨਹੀਂ ਰਹੀ। ਅੱਜ ਸਵੇਰ ਦਾ ਮੈਂ ਕਿੰਨੇ ਵਾਰੀ ਬੁਲਾ ਲਿਆ, ਖੁੱਲ ਕੇ ਜੀ ਨਹੀਂ ਬੋਲਦੀ। ਹੁਣ ਵੀ ਆਪਦੇ ਕਮਰੇ 'ਚ ਹੀ ਬੈਠੀ ਹੈ।
ਕਿਉਂ, ਇਹੋ ਜਿਹਾ ਤੂੰ ਕੀ ਕਹਿਤਾ ਵੀ ਜਿਹੜਾ ਤੇਰੇ ਨਾਲ ਬੋਲਦੀ ਨਹੀਂ? ਕਾਹਤੋਂ ਰੁੱਸੀ ਹੋਈ ਆ ਤੇਰੇ ਨਾਲ? ਤੁਹਾਡੇ ਦੋਹਾਂ 'ਚ ਕੋਈ ਗੱਲ ਹੋਈ ਹੋਣੀ ਹੈ ਜਿਹੜੀ ਤੇਰੇ ਨਾਲ ਬੋਲਦੀ ਨਹੀਂ।
ਨਾ ਮਾਮੀ ਜੀ, ਸਾਡੇ 'ਚ ਤਾਂ ਕੋਈ ਇਹੋ ਜਿਹੀ ਗੱਲ ਹੋਈ ਨਹੀਂ। ਇੱਕ ਕੱਲ ਆਪਣੀ ਜ਼ਰੂਰ ਗੱਲ ਹੋਈ ਸੀ, ਜਦੋਂ ਤੁਸੀਂ ਸੂਟ ਲੈ ਕੇ ਆਏ ਸੀ। ਆਪਾਂ ਇਹਨੂੰ ਮਨਾ ਕਰਤਾ ਸੀ ਵੀ ਭੂਆ ਕੋਲੇ ਨਹੀਂ ਜਾਣਾ।
ਬਸ ਫਿਰ ਇਹਨੂੰ ਉਸੇ ਗੱਲ ਦਾ ਹੀ ਗੁੱਸਾ ਲੱਗਿਆ ਵੀ ਮੈਨੂੰ ਭੂਆ ਕੋਲ ਜਾਣ ਤੋਂ ਕਿਉਂ ਰੋਕਤਾ। ਫਿਰ ਅਸੀਂ ਕਿਹੜਾ ਇਹਨੂੰ ਕੋਈ ਮਾੜੀ ਗੱਲ ਕਹੀ ਆ?
ਇਹ ਤਾਂ ਹੈ, ਹੁਣ ਇਹਦੇ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਨਾਲੇ ਇਹਨੂੰ ਵਿਚਲੀਆਂ ਗੱਲਾਂ ਦਾ ਕੀ ਪਤਾ ਹੈ ਵੀ ਕਿਵੇਂ ਆ ਆਪਣਾ ਉਹਨਾਂ ਨਾਲ।
ਕੋਈ ਨਾ ਪੁੱਤ, ਨਿਆਣ ਮੱਤ ਹੈ, ਮੈਂ ਇਹਨੂੰ ਆਪ ਹੀ ਸਮਝਾ ਦੂੰਗੀ। ਜਵਾਕਾਂ ਨੂੰ ਛੁੱਟੀਆਂ 'ਚ ਹੁੰਦਾ ਹੀ ਹੈ ਵੀ ਜਾਂ ਨਾਨਕੇ ਜਾਈਏ ਜਾਂ ਦਾਦਕੇ। ਨਾਨਕੇ ਤਾਂ ਇਹ ਬੈਠੀ ਹੋਈ ਹੈ ਵਿਚਾਰੀ, ਫਿਰ ਇਹਨੂੰ ਐ ਹੋਊਗਾ ਵੀ ਚੱਲ ਮੈਂ ਭੂਆ ਕੋਲ 2 ਦਿਨ ਲਾ ਆਉਂਦੀ ਆ।
ਗੱਲ ਤਾਂ ਤੁਹਾਡੀ ਠੀਕ ਹੈ ਮਾਮੀ ਜੀ, ਹੁਣ ਭੂਆ ਕਿਹੜਾ ਬਗਾਨੀ ਹੁੰਦੀ ਹੈ, ਉਹ ਵੀ ਤਾਂ ਘਰ ਦੀ ਧੀ ਹੈ। ਗੱਲ ਸਿਰਫ ਆ ਜਾਂਦੀ ਹੈ ਵੀ ਪਿਆਰ ਦੀ, ਜੇ ਬੰਦਾ ਪਿਆਰ ਕਰੇ ਫੇਰ ਹੀ ਉੱਥੇ ਰਹਿਣ ਨੂੰ ਜੀ ਕਰਦਾ ਹੈ। ਹੁਣ ਉਹਨੇ ਅੱਜ ਤੱਕ ਨਹੀਂ ਕਦੇ ਕਿਹਾ ਵੀ ਭਾਈ ਮੇਰੇ ਕੋਲੇ 4 ਦਿਨ ਲਾ ਜਾਓ। ਛੋਟੇ ਹੁੰਦਿਆਂ ਤੋਂ ਵੀ ਉਹ ਕਹਿ ਸਕਦੀ ਸੀ ਵੀ ਪੁੱਤ ਤੈਨੂੰ ਛੁੱਟੀਆਂ ਹੋ ਗਈਆਂ, ਚੱਲ ਤੂੰ ਮੇਰੇ ਨਾਲ ਚੱਲ। ਉਹਨੇ ਜਦੋਂ ਹੁਣ ਤੱਕ ਨਹੀਂ ਕਿਹਾ, ਹੁਣ ਕੀ ਉਹ ਚੰਗਾ ਸਮਝੂਗੀ?
ਇਸੇ ਕਰਕੇ ਉੱਥੇ ਭੇਜਣ ਨੂੰ ਮੇਰਾ ਜੀ ਨਹੀਂ ਕਰਦਾ। ਜੇ ਉਹਦੇ ਦਿਲ 'ਚ ਪਿਆਰ ਹੋਵੇ ਫੇਰ ਹੀ ਉੱਥੇ ਰਹਿਣ ਦਾ ਫਾਇਦਾ। ਨਾਲੇ ਮੈਂ ਕਿਹੜਾ ਕਦੇ ਦੋਨਾਂ ਭੈਣ ਭਾਈਆਂ ਨੂੰ ਭੂਆ ਤੋਂ ਦੂਰ ਕਰਿਆ। ਹੁਣ ਉਹ ਹੈਪੀ ਹੈ, ਹੈਪੀ ਸਿਆਣਾ ਹੈ, ਸਮਝਦਾਰ ਹੈ, ਉਹਨੇ ਨਹੀਂ ਕਦੇ ਕਿਹਾ ਹੈਗਾ ਵੀ ਮੈਂ ਭੂਆ ਨੂੰ ਮਿਲ ਕੇ ਆਉਣਾ ਹੈ। ਕਿਉਂ, ਉਹਨੂੰ ਹੁਣ ਸਾਰੀਆਂ ਗੱਲਾਂ ਦਾ ਪਤਾ ਹੈ ਵੀ ਭੂਆ ਨੇ ਸਾਡੇ ਨਾਲ ਕੀ ਕਰਿਆ ਕੀ ਨਹੀਂ।
ਹਾਂਜੀ ਮਾਮੀ ਜੀ, ਉਹ ਤਾਂ ਇਹਨਾਂ ਨੇ ਮੈਨੂੰ ਦੱਸਿਆ ਹੋਇਆ ਹੈ ਵੀ ਉਸ ਟਾਈਮ ਸਿੰਮੀ ਤਾਂ ਬਹੁਤ ਨਿਆਣੀ ਸੀ, ਤਾਂ ਹੀ ਤਾਂ ਉਹਨੂੰ ਕਿਸੇ ਗੱਲ ਦਾ ਪਤਾ ਨਹੀਂ।
ਹੋਰ ਪੁੱਤ, ਛੋਟੇ ਜਵਾਕ ਨੂੰ ਕੀ ਪਤਾ ਹੁੰਦਾ ਹੈ, ਕਿਹੜਾ ਚੰਗਾ ਹੈ ਕਿਹੜਾ ਮਾੜਾ ਹੈ। ਤੇ ਜਦੋਂ ਵੱਡੀ ਹੋਈ ਏ, ਵੱਡੀ ਹੋਈ ਤੇ ਆਪਾਂ ਕੋਈ ਗੱਲ ਹੀ ਨਹੀਂ ਛੇੜੀ।
ਉਹ ਮਾਮੀ ਜੀ ਆਏ ਐ ਵੀ ਚਲੋ ਅੱਜ ਤੱਕ ਤਾਂ ਆਪਾਂ ਇਹਦੇ ਕੋਲੇ ਕੋਈ ਗੱਲ ਛੇੜੀ ਨਹੀਂ, ਹੁਣ ਤਾਂ ਇਹਨੂੰ ਆਪਾਂ ਨੂੰ ਦੱਸਣਾ ਚਾਹੀਦਾ ਹੈ। ਨਹੀਂ ਫਿਰ ਇਹ ਆਪਾਂ ਨੂੰ ਗਲਤ ਸਮਝੂਗੀ ਵੀ ਪਤਾ ਨਹੀਂ ਇਹ ਨਹੀਂ ਵਰਤ ਕੇ ਰਾਜੀ ਭੂਆ ਨਾਲ।
ਨਾ ਪੁੱਤ, ਕਾਹਨੂੰ ਛੇੜਨੀਆਂ ਨੇ ਇਹ ਗੱਲਾਂ? ਇਹਨਾਂ ਗੱਲਾਂ 'ਚ ਕੀ ਰੱਖਿਆ? ਇਹਨੂੰ ਮੈਂ ਆਪੇ ਸਮਝਾ ਲੂੰਗੀ।
ਹਾਂਜੀ ਮਾਮੀ ਜੀ, ਗੱਲ ਤਾਂ ਤੁਹਾਡੀ ਵੀ ਠੀਕ ਹੈ। ਚਲੋ ਤੁਸੀਂ ਸਿਆਣੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ, ਤੁਸੀਂ ਉਵੇਂ ਕਰ ਲਓ।
ਚੱਲ ਠੀਕ ਏ, ਆਪਾਂ ਉਹਨੂੰ ਹੁਣੀ ਸਮਝਾਉਨੇ ਆ।
ਆ ਜਾਓ। ਮਾਰ ਲਓ ਉਹਨੂੰ ਆਵਾਜ਼ ਮਾਮੀ ਜੀ।
ਠੀਕ ਏ, ਮਾਰਦੀ।
ਹੋਰ।
ਸਿੰਮੀ ਪੁੱਤ, ਉਰੇ ਆ, ਮੇਰੀ ਗੱਲ ਸੁਣ। ਕਿਉਂ ਕੁੜੇ, ਤੂੰ ਇੰਨੀ ਚੁੱਪ-ਚੁੱਪ ਕਾਹਤੋਂ ਏ? ਤੈਨੂੰ ਹੋਇਆ ਕੀ ਏ? ਨਾ ਤੂੰ ਆਪਦੀ ਭਾਬੀ ਨੂੰ ਬੁਲਾਇਆ, ਨਾ ਤੂੰ ਆ ਕੇ ਮੈਨੂੰ ਬੁਲਾਇਆ।
ਨਾ ਮਾਮੀ ਜੀ, ਕੋਈ ਗੱਲ ਨਹੀਂ ਹੈਗੀ।
ਜੇ ਕੋਈ ਗੱਲ ਨਹੀਂ ਹੈਗੀ, ਫਿਰ ਚੁੱਪ-ਚੁੱਪ ਕਿਉਂ ਫਿਰਦੀ ਐ? ਤੂੰ ਖੁੱਲ ਕੇ ਦੱਸ, ਮੈਂ ਕਿਹੜਾ ਬਗਾਨੀ ਆ?
ਮਾਮੀ ਜੀ, ਤੁਹਾਨੂੰ ਪਤਾ ਹੀ ਹੈ ਮੈਨੂੰ ਛੁੱਟੀਆਂ ਨੇ, ਛੁੱਟੀਆਂ ਵਿੱਚ ਕਿਤੇ ਨਾ ਕਿਤੇ ਜਾਣ ਨੂੰ ਜੀ ਕਰਦਾ ਹੀ ਆ। ਮੇਰਾ ਜੀ ਭੂਆ ਕੋਲ ਜਾਣ ਨੂੰ ਕਰਦਾ ਸੀ, ਤੁਸੀਂ ਉੱਥੇ ਜਾਣ ਤੋਂ ਮੈਨੂੰ ਮਨਾ ਕਰਤਾ।
ਦੇਖ ਪੁੱਤ, ਜਿਹੜੀ ਗੱਲ ਤੋਂ ਅਸੀਂ ਤੈਨੂੰ ਰੋਕਦੇ ਆ, ਤੈਨੂੰ ਰੁਕਣਾ ਚਾਹੀਦਾ ਹੈ।
ਸਿੰਮੀ, ਮੇਰੀ ਗੱਲ ਸੁਣ, ਮਾਮੀ ਜੀ ਠੀਕ ਕਹਿੰਦੇ ਨੇ, ਨਾਲੇ ਇਹ ਘਰ 'ਚ ਸਿਆਣੇ ਨੇ। ਜੇ ਆਪਾਂ ਇਹਨਾਂ ਦੀ ਗੱਲ ਨਹੀਂ ਮੰਨਾਂਗੇ ਤਾਂ ਹੋਰ ਕਿਹਦੀ ਮੰਨਾਂਗੇ?
ਉਹ ਤਾਂ ਤੁਹਾਡੀ ਗੱਲ ਠੀਕ ਆ ਭਾਬੀ ਜੀ, ਤੁਸੀਂ ਮੈਨੂੰ ਐਂ ਤਾਂ ਦੱਸੋ, ਤੁਸੀਂ ਮੈਨੂੰ ਭੂਆ ਕੋਲ ਜਾਣ ਕਿਉਂ ਨਹੀਂ ਦਿੰਦੇ? ਨਾਲੇ ਭੂਆ ਇੱਥੇ ਕਿਹੜਾ ਆਉਂਦੀ ਨਹੀਂ, ਰਾਤਾਂ ਵੀ ਰਹਿ ਕੇ ਗਈ ਆ। ਜੇ ਮੈਂ ਉੱਥੇ 4 ਦਿਨ ਰਹਿ ਆਊਂ ਤਾਂ ਕੀ ਫਰਕ ਪੈਂਦਾ?
ਦੇਖ ਪੁੱਤ, ਫਰਕ ਤਾਂ ਕੁਛ ਨਹੀਂ ਪੈਂਦਾ। ਹੁਣ ਤੇਰੀ ਭੂਆ ਨੂੰ ਵੀ ਪਤਾ ਹੈ ਵੀ ਸਿੰਮੀ ਦੀਆਂ ਛੁੱਟੀਆਂ ਨੇ, ਉਹ ਕਿਹੜਾ ਆਈ ਹੈ ਤੈਨੂੰ ਲੈਣ? ਨਾ ਉਹਨੇ ਕੋਈ ਫੋਨ ਕੀਤਾ ਹੈ ਵੀ ਸਿੰਮੀ ਮੇਰੇ ਕੋਲ 4 ਦਿਨ ਲਾ ਜੇ। ਹੁਣ ਤੈਨੂੰ ਅਸੀਂ ਕਿਵੇਂ ਭੇਜ ਦਈਏ ਬਿਨਾਂ ਬੁਲਾਏ?
ਜੇ ਅਸੀਂ ਤੈਨੂੰ ਰੋਕਦੇ ਆ ਨਾ, ਕਿਸੇ ਗੱਲ ਕਰਕੇ ਹੀ ਰੋਕਦੇ ਆ। ਜੇ ਤੇਰਾ ਇੱਥੇ ਘਰੇ ਜੀ ਨਹੀਂ ਲੱਗਦਾ ਵੀ ਚੱਲ ਛੁੱਟੀਆਂ 'ਚ ਆਪਾਂ ਕਿਤੇ ਹੋਰ ਘੁੰਮ ਆਉਂਦੇ ਆ। ਮੈਂ ਕਹਿ ਦੂੰ ਤੇਰੇ ਵੀਰੇ ਨੂੰ ਵੀ ਸਾਨੂੰ ਕਿਤੇ ਘੁਮਾ ਲਿਆਓ।
ਚਲੋ ਠੀਕ ਆ ਭਾਬੀ ਜੀ, ਮੈਂ ਨਹੀਂ ਜਾਂਦੀ ਭੂਆ ਕੋਲ। ਜਿਵੇਂ ਤੁਸੀਂ ਕਹਿੰਦੇ ਹੋ, ਆਪਾਂ ਵੀਰੇ ਨਾਲ ਜਾ ਕੇ ਘੁੰਮੇ ਆਵਾਂਗੇ।
ਚੱਲ ਠੀਕ ਹੈ ਪੁੱਤ, ਤੁਸੀਂ ਜਾ ਆਇਓ। ਨਾਲੇ ਤੂੰ ਖੁਸ਼ ਰਿਹਾ ਕਰ, ਘਰ 'ਚ ਗੁੱਸੇ ਗਿਲੇ ਚੰਗੇ ਨਹੀਂ ਹੁੰਦੇ। ਚੱਲ ਪੁੱਤ, ਹੁਣ ਤੂੰ ਜਾ, ਜਾ ਕੇ ਬਿੰਦ ਝੱਟ ਪੈ ਜਾ।
ਚਲੋ ਠੀਕ ਆ ਮਾਮੀ ਜੀ।
ਚਲੋ ਵਧੀਆ ਹੋਇਆ ਮਾਮੀ ਜੀ ਤੁਸੀਂ ਇਹਨੂੰ ਸਮਝਾਤਾ। ਮੈਨੂੰ ਤਾਂ ਕੱਲ ਦੀ ਇੰਨੀ ਟੈਨਸ਼ਨ ਹੋਈ ਵੀ ਸੀ ਵੀ ਮੈਂ ਇਹਨੂੰ ਕੀ ਜਵਾਬ ਦਵਾਂ। ਚੱਲ ਇੰਨਾ ਵੀ ਵਧੀਆ ਵੀ ਇਹ ਮੰਨ ਗਈ।
ਹਾਂ, ਹੁਣ ਤੇ ਇਹਨੇ ਆਪਦੇ ਮੂੰਹੋਂ ਹੀ ਕਹਿਤਾ ਵੀ ਮੈਂ ਭੂਆ ਕੋਲ ਜਾਂਦੀ ਨਹੀਂ ਹੈਗੀ। ਹੁਣ ਤੂੰ ਹੈਪੀ ਨੂੰ ਕਹਿ ਕੇ ਇੱਕ ਅੱਧੇ ਦਿਨ 'ਚ ਕਿਤੇ ਘੁੰਮ ਆਓ।
ਹਾਂਜੀ ਮਾਮੀ ਜੀ, ਅਸੀਂ ਜਾ ਆਵਾਂਗੇ ਕਿਤੇ, ਨਾਲੇ ਤਾਂ ਇਹਦਾ ਮਨ ਲੱਗ ਜਾਊਗਾ। ਲੋ ਹੁਣ ਮੈਂ ਰਸੋਈ 'ਚ ਕੰਮ ਜਾ ਕਰ ਲਾਂ।
ਚੱਲ ਠੀਕ ਹੈ, ਕਰ ਲਾ।
ਹੋਰ।
ਵੇ ਤੂੰ ਕਿੱਧਰੋਂ ਆਇਆ ਸਿਖਰ ਦੁਪਹਿਰੇ 'ਚ?
ਮਾਮੀ ਜੀ, ਮੈਂ ਕੰਮ ਗਿਆ ਸੀ ਕੋਈ, ਦੱਸਦਾ ਤੁਹਾਨੂੰ। ਲਵੀ, ਆ ਪਾਣੀ ਲੈ ਕੇ ਆਈ। ਮੈਂ ਅੰਕਲ ਕੋਲੇ ਜਾ ਕੇ ਆਇਆ।
ਨਾ ਅੰਕਲ ਕੋਲੇ? ਕਿਹੜੇ ਅੰਕਲ ਕੋਲੇ ਗਿਆ ਸੀ? ਕੀ ਕਰਨ ਗਿਆ ਸੀ ਤੂੰ?
ਉਹੀ ਜਿਹੜਾ ਰਿਸ਼ਤੇ ਕਰਾਉਂਦਾ ਹੈ। ਹੁਣ ਤੁਸੀਂ ਕੱਲ ਗੱਲ ਨਹੀਂ ਕਰੀ ਸੀ ਮੇਰੇ ਕੋਲੇ ਵੀ ਆਪਾਂ ਭੈਣ ਵਾਸਤੇ ਕੋਈ ਰਿਸ਼ਤਾ ਦੇਖ ਲਈਏ? ਅੱਜ ਮੈਂ ਵਿਹਲਾ ਸੀ, ਮੈਂ ਖੇਤੋਂ ਆਉਂਦਾ ਆਉਂਦਾ ਮੈਂ ਸੋਚਿਆ ਵੀ ਚੱਲ ਅੰਕਲ ਕੋਲੇ ਜਾਈ ਆਵਾਂ, ਇਹ ਵੀ ਬਹੁਤ ਰਿਸ਼ਤੇ ਕਰਾਉਂਦਾ ਹੈ।
ਹਾਂ ਪੁੱਤ, ਗੱਲ ਤਾਂ ਤੇਰੀ ਠੀਕ ਏ, ਰਿਸ਼ਤੇ ਤਾਂ ਇੰਨੇ ਬਥੇਰੇ ਕਰਾਏ ਨੇ, ਕਰਾਉਂਦਾ ਵੀ ਇਹ ਚੰਗੇ ਆ। ਪਰ ਤੂੰ ਇਹ ਦੱਸ, ਤੈਨੂੰ ਕਿਹਾ ਕੀ ਏ ਉਹਨੇ?
ਕਹਿਣਾ ਤਾਂ ਕੀ ਸੀ ਮੰਮੀ ਜੀ, ਜਦੋਂ ਮੈਂ ਉਹਦੇ ਕੋਲੇ ਜਾ ਕੇ ਗੱਲ ਕਰੀ, ਉਹਨੇ ਤਾਂ ਮੈਨੂੰ ਨਾਲ ਦੀ ਨਾਲ ਹੀ ਟਿਕਾਣਾ ਦੱਸਤਾ। ਕਹਿੰਦਾ ਵੀ ਹੈਗਾ ਮੇਰੇ ਕੋਲੇ ਜਿਹੋ ਜਿਹਾ ਤੁਸੀਂ ਭਾਲਦੇ ਹੋ।
ਅੱਛਾ, ਫਿਰ ਤਾਂ ਵਧੀਆ ਗੱਲ ਐ। ਤੂੰ ਆਪਦੇ ਅੰਕਲ ਨੂੰ ਸਾਰਾ ਕੁਝ ਦੱਸਤਾ ਸੀ ਵੀ ਸਾਨੂੰ ਘਰ ਪਰਿਵਾਰ ਇਹੋ ਜਿਹਾ ਚਾਹੀਦਾ, ਮੁੰਡਾ ਲੱਗਿਆ ਹੋਇਆ ਚਾਹੀਦਾ ਸਾਨੂੰ?
ਮਾਮੀ ਜੀ, ਇਹ ਗੱਲਾਂ ਉਹਨੂੰ ਮੈਂ ਪਹਿਲਾਂ ਹੀ ਦੱਸਤੀਆਂ ਸੀ, ਤਾਂ ਹੀ ਤਾਂ ਫਿਰ ਉਹਨੇ ਨਾਲ ਦੀ ਨਾਲ ਮੈਨੂੰ ਦੱਸ ਪਾਤੀ। ਕਹਿੰਦਾ ਭਾਈ ਜਿਵੇਂ ਤੂੰ ਕਹਿਣਾ ਹੈ, ਸਾਰਾ ਕੁਝ ਉਵੇਂ ਹੀ ਹੈ, ਜ਼ਮੀਨ ਵੀ ਵਧੀਆ ਮੁੰਡੇ ਕੋਲੇ, ਮੁੰਡਾ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ, ਸਾਊ ਪਰਿਵਾਰ ਹੈ, ਹੋਰ ਆਪਾਂ ਨੂੰ ਕੀ ਚਾਹੀਦਾ?
ਫਿਰ ਤੂੰ ਜਿਵੇਂ ਕਹਿੰਦਾ ਵੀ ਸਾਰਾ ਕੁਝ ਵਧੀਆ ਹੈ, ਫਿਰ ਆਪਾਂ ਨੂੰ ਘੋਲ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਫਟਾਫਟ ਦੇਖ ਆਉਣਾ ਚਾਹੀਦਾ।
ਮਾਮੀ ਜੀ, ਵਿਚੋਲਾ ਤਾਂ ਆਪ ਕਾਹਲਾ ਸੀ, ਕਹਿੰਦਾ ਤੂੰ ਮੇਰੇ ਨਾਲ ਚੱਲ, ਕਹਿੰਦਾ ਮੈਂ ਤੈਨੂੰ ਘਰ-ਬਾਰ ਦਿਖਾ ਲਿਆਉਣਾ, ਨਾਲੇ ਮੁੰਡਾ ਤੂੰ ਆਪਦੀ ਨਿਗਾਹ ਥਾਈਂ ਕੱਢ ਆਈਂ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪਹਿਲਾਂ ਮੈਨੂੰ ਘਰੇ ਗੱਲ ਕਰ ਲੈਣ ਦਿਓ, ਫਿਰ ਮੈਂ ਤੁਹਾਨੂੰ ਦੱਸ ਦੂੰ। ਉਹ ਤਾਂ ਕਹਿੰਦਾ ਮੁੰਡੇ ਵਾਲੇ ਕਾਹਲੇ ਨੇ ਰਿਸ਼ਤਾ ਕਰਨ ਨੂੰ। ਹੁਣ ਤੁਸੀਂ ਦੱਸੋ ਆਪਾਂ ਕਿਵੇਂ ਕਰੀਏ?
ਜੇ ਉਹ ਇੰਨੇ ਕਾਹਲੇ ਨੇ, ਫਿਰ ਤਾਂ ਉਹ ਵਿਆਹ ਵੀ ਛੇਤੀ ਮੰਗਣਗੇ। ਹਜੇ ਤੇ ਆਪਣੀ ਕੁੜੀ ਦੀ ਪੜ੍ਹਾਈ ਵੀ ਰਹਿੰਦੀ ਹੈ।
ਮਾਮੀ ਜੀ, ਗੱਲ ਤਾਂ ਤੁਹਾਡੀ ਠੀਕ ਹੈ। ਆਪਾਂ ਐਂ ਕਰਦੇ ਆਂ, ਆਪਾਂ ਅੰਕਲ ਨੂੰ ਘਰੇ ਬੁਲਾ ਲੈਂਦੇ ਆਂ। ਅੰਕਲ ਨੂੰ ਦੱਸ ਦਾਂਗੇ ਵੀ ਭਾਈ ਸਾਡੀ ਕੁੜੀ ਦੀ ਪੜ੍ਹਾਈ ਪਈ ਹੈ ਹਜੇ। ਜੇ ਤਾਂ ਮੁੰਡੇ ਵਾਲੇ ਪੇਪਰ ਦਵਾ ਦੇਣਗੇ ਉਹਦੇ, ਫਿਰ ਤਾਂ ਆਪਾਂ ਰਿਸ਼ਤਾ ਕਰ ਦਾਂਗੇ, ਜਾਂ ਫਿਰ ਆਪਾਂ ਐਂ ਪੁੱਛ ਲਾਂਗੇ ਵੀ ਭਾਈ ਹਜੇ 6 ਮਹੀਨੇ ਖੜ ਜਾਓ, ਜਿੰਨਾ ਚਿਰ ਪੜ੍ਹਾਈ ਰਹਿੰਦੀ ਆ।
ਹੋਰ ਪੁੱਤ, ਮੈਨੂੰ ਐਵੇਂ ਵੀ ਕੁੜੀ ਦੀ ਪੜ੍ਹਾਈ ਨਾ ਖਰਾਬ ਹੋ ਜੇ। ਤੂੰ ਆਪਦੇ ਅੰਕਲ ਨੂੰ ਫੋਨ ਕਰਕੇ ਬੁਲਾ ਲੈ, ਮੈਂ ਆਪੇ ਗੱਲ ਕਰ ਲੂੰ ਉਹਦੇ ਨਾਲ।
ਹਾਂਜੀ ਮਾਮੀ ਜੀ, ਮੈਂ ਆਪ ਹੀ ਕਰ ਲੂੰਗਾ ਫੋਨ, ਬੁਲਾ ਲੂੰਗਾ ਘਰੇ ਅੰਕਲ ਨੂੰ। ਤੁਸੀਂ ਜਿਹੜੀ ਗੱਲ ਕਰਨੀ ਹੋਈ ਆਪ ਹੀ ਕਰ ਲਿਓ।
ਚੱਲ ਠੀਕ ਹੈ, ਉਹਦੇ ਨਾਲ ਤੇ ਮੈਂ ਆਪੇ ਗੱਲ ਕਰ ਲੂੰ, ਪਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਆਪਣੀ ਸਿੰਮੀ ਤੇਰੀ ਭੂਆ ਕੋਲੇ ਜਾਣ ਨੂੰ ਕਹਿੰਦੀ ਸੀ, ਉਹਨੂੰ ਮੈਂ ਰੋਕਤਾ। ਹੁਣ ਤੂੰ ਦੱਸ, ਮੈਂ ਐ ਕਿਵੇਂ ਭੇਜਦਾਂ ਤੇਰੀ ਭੂਆ ਕੋਲੇ?
ਇਹ ਤਾਂ ਫਿਰ ਵਧੀਆ ਕੀਤਾ ਮਾਮੀ ਜੀ ਤੁਸੀਂ। ਆਪਾਂ ਕਿਹੜਾ ਭੂਆ ਕੋਲੇ ਜਾਂਦੇ ਆ? ਜੇ ਉਹ ਆਉਂਦੀ ਹੈ ਤਾਂ ਬੇਸ਼ੱਕ ਆਈ ਜਾਵੇ।
ਹਾਂ ਪੁੱਤ, ਹੁਣ ਤੂੰ ਐ ਕਰੀਂ, ਇੱਕ ਦਿਨ ਟਾਈਮ ਜਿਹਾ ਕੱਢ ਕੇ ਲਵੀ ਨੂੰ ਤੇ ਸਿੰਮੀ ਨੂੰ ਲੈ ਜੀਂ, ਕਿਤੇ ਘੁੰਮ ਫਿਰ ਆਇਓ।
ਹਾਂ ਮਾਮੀ ਜੀ, ਜਾ ਆਵਾਂਗੇ। ਹੁਣ ਜੀਰੀ ਦਾ ਤਾਂ ਨਿਬੜਿਆ ਪਿਆ ਕੰਮ, ਫਿਰ ਇੱਕ ਨਾ ਇੱਕ ਦਿਨ ਟਾਈਮ ਕੱਢ ਕੇ ਮੈਂ ਆਪੇ ਲੈ ਜੂ ਇਹਨਾਂ ਨੂੰ।
ਹੋਰ ਪੁੱਤ, ਨਾਲੇ ਤੇ ਇਹਦਾ ਜੀ ਲੱਗ ਜੂ, ਨਾਲੇ ਇਹਦਾ ਮਨ ਹੋਰ ਹੋ ਜੂ। ਆ ਛੁੱਟੀਆਂ ਹੀ ਹੁੰਦੀਆਂ ਨੇ, ਕਿਤੇ ਬੰਦਾ ਘੁੰਮ ਫਿਰ ਆਉਂਦਾ ਹੈ।
ਹਾਂਜੀ ਮਾਮੀ ਜੀ, ਇਹ ਤਾਂ ਹੈ। ਕੋਈ ਗੱਲ ਨਹੀਂ, ਅਸੀਂ ਜਾ ਆਵਾਂਗੇ। ਚਲੋ ਹੁਣ ਮੈਂ ਨਾਲੇ ਆਰਾਮ ਕਰ ਲਾਂ, ਨਾਲੇ ਮੈਂ ਅੰਕਲ ਨੂੰ ਫੋਨ ਕਰ ਦਿੰਦਾ ਹੁਣ, ਉਹ ਐ ਨਹੀਂ ਪਤਾ ਆਥਣੀ ਆ ਜੇ ਆਪਣੇ ਕੋਲੇ।
ਹਾਂ ਠੀਕ ਹੈ ਪੁੱਤ, ਜਾ ਕਰ ਲੈ ਫੋਨ।
ਚਲੋ ਠੀਕ ਹੈ ਜੀ।
ਮਾਮੀ ਜੀ, ਤੁਸੀਂ ਕਾਹਤੋਂ ਲਾਉਣ ਲੱਗ ਗਏ ਝਾੜੂ? ਮੈਂ ਲਾ ਹੀ ਦੇਣਾ ਸੀ। ਮੈਂ ਤਾਂ ਨਾ ਉਹ ਜਿਹੜੇ ਸੂਟ ਲਿਆਂਦੇ ਸੀ, ਉਹਨਾਂ ਦੇ ਕਈਆਂ ਦੇ ਨਾ ਲਿਫਾਫੇ ਨਹੀਂ ਸੀ ਸਹੀ, ਮੈਂ ਕਿਹਾ ਚੱਲ ਨਵੇਂ ਚੜਾ ਦੇਵਾਂ, ਉਹ ਕੰਮ ਕਰਦੀ ਸੀ।
ਚੱਲ ਕੋਈ ਨਾ, ਉਹ ਵੀ ਕੰਮ ਹੀ ਕਰਦੀ ਹੈ ਤੂੰ। ਇਹ ਤਾਂ ਮੈਂ ਆਪੇ ਲਾ ਲੂ ਝਾੜੂ, ਤੁਸੀਂ ਆਪਦਾ ਵਿਆਹ ਵਾਲਾ ਕੰਮ ਨਿਬੇੜੋ। ਆ ਘਰ ਦੇ ਕੰਮਾਂ ਦੀ ਟੈਨਸ਼ਨ ਨਾ ਲੈ, ਇਹ ਤਾਂ ਮੈਂ ਆਪੇ ਹੀ ਕਰੀ ਜਾਊਂਗੀ। ਤੁਸੀਂ ਵਿਆਹ ਦੀ ਤਿਆਰੀ ਕਰੋ, ਇਹ ਜ਼ਿਆਦਾ ਕੰਮ ਵੱਡਾ ਹੈ।
ਮਾਮੀ ਜੀ, ਵਿਆਹ ਦੀਆਂ ਤਿਆਰੀਆਂ ਤਾਂ ਚੱਲੀ ਜਾਂਦੀਆਂ ਨੇ, ਤੁਹਾਡੇ ਸਾਹਮਣੇ ਰੋਜ਼ ਤੇ ਤਾਂ ਸਾਡੇ ਬਾਜ਼ਾਰ ਦੇ ਗੇੜੇ ਨੇ, ਉਹ ਤਾਂ ਮੈਂ ਕਰੀ ਜਾਂਦੀ ਆ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਨੀ ਆ, ਨਾਲੇ ਤੂੰ ਬਾਜ਼ਾਰ ਦਾ ਕੰਮ ਕਰਦੀ ਐ, ਨਾਲੇ ਤੂੰ ਆ ਕੇ ਘਰੇ ਘਰ ਦਾ ਕਰਦੀ ਏ। ਵਿਆਹ ਵੇਲੇ ਨੂੰ ਤੂੰ ਬਿਮਾਰ ਹੋ ਕੇ ਬਹਿ ਜਾਏਂਗੀ।
ਮਾਮੀ ਜੀ, ਤੁਸੀਂ ਮੇਰਾ ਫਿਕਰ ਨਾ ਕਰੋ, ਕਿਧਰੇ ਨਹੀਂ ਮੈਂ ਬਿਮਾਰ ਹੁੰਦੀ। ਮੈਨੂੰ ਤਾਂ ਤੁਹਾਡੀ ਟੈਨਸ਼ਨ ਹੈ ਵੀ ਇੰਨੀ ਗਰਮੀ ਹੈ, ਕਿਤੇ ਕੰਮ ਕਰਕੇ ਹੋਰ ਨਾ ਮੰਜੇ 'ਚ ਪੈ ਜਿਓ।
ਚੱਲ ਫਿਰ ਮੈਂ ਐ ਕਰਦੀ ਆ, ਕਿਸੇ ਕੰਮ ਵਾਲੀ ਨੂੰ ਪੁੱਛ ਲੈਨੀ ਆ, ਆਪਾਂ ਵਿਆਹ ਤੱਕ ਉਹਨੂੰ ਲਾ ਲੈਨੇ ਆ।
ਹਾਂਜੀ ਮਾਮੀ ਜੀ, ਤੁਸੀਂ ਐਂ ਹੀ ਕਰ ਲਓ, ਫਿਰ ਨਾ ਤਾਂ ਮੈਨੂੰ ਤੁਹਾਡੀ ਟੈਨਸ਼ਨ ਰਹੂਗੀ, ਨਾ ਤੁਹਾਨੂੰ ਮੇਰੀ ਰਹੂਗੀ।
ਹਾਂ, ਗੱਲ ਤਾਂ ਤੇਰੀ ਠੀਕ ਹੈ, ਫਿਰ ਮੈਂ ਪੁੱਛਦੀ ਆ ਕਿਸੇ ਨੂੰ।
ਹਾਂਜੀ, ਤੁਸੀਂ ਪੁੱਛ ਲਓ। ਨਾਲੇ ਮਾਮੀ ਜੀ, ਵਿਆਹ 'ਚ ਇੰਨੇ ਕੰਮ ਹੁੰਦੇ ਨੇ, ਆਪਾਂ ਦੋਨੋਂ ਜਣੀਆਂ ਕਿੱਥੋਂ ਕਰ ਲਾਂਗੇ? ਕਿਸੇ ਨੂੰ ਤਾਂ ਆਪਾਂ ਨੂੰ ਲਾਉਣਾ ਹੀ ਪੈਣਾ ਕੰਮ ਵਾਸਤੇ।
ਭਾਬੀ ਜੀ, ਆਪਾਂ ਨੇ ਮਹਿੰਦੀ ਵਾਲਾ ਤਾਂ ਬੁੱਕ ਹੀ ਨਹੀਂ ਕੀਤਾ।
ਲੈ, ਤੁਸੀਂ ਹਜੇ ਤੱਕ ਮਹਿੰਦੀ ਵਾਲਾ ਬੁੱਕ ਹੀ ਨਹੀਂ ਕਰਿਆ। ਮੈਨੂੰ ਤਾਂ ਐਸੀ ਜਿੱਦਣ ਲਹਿੰਗਾ ਬੁੱਕ ਕਰਾ ਕੇ ਆਏ ਹੋ, ਤੁਸੀਂ ਸਾਰਾ ਕੁਝ ਬੁੱਕ ਕਰਕੇ ਆਏ ਹੋ। ਜਾਓ ਛੇਤੀ ਛੇਤੀ ਬਾਜ਼ਾਰ ਦਾ ਕੰਮ ਨਿਬੇੜੋ ਤੁਸੀਂ।
ਮਾਮੀ ਜੀ, ਸਾਰੇ ਕਾਸੇ ਦੀ ਬੁਕਿੰਗ ਹੋਈ ਪਈ ਐ, ਪਾਰਲਰ ਵਾਲੀ ਵੀ ਬੁੱਕ ਕਰਤੀ, ਲਹਿੰਗੇ ਦੀ ਵੀ ਬੁਕਿੰਗ ਕਰਿਆ ਏ। ਉਹ ਪਾਰਲਰ ਵਾਲੀ ਨੇ ਜਿਹੜੇ ਮਹਿੰਦੀ ਵਾਲੇ ਦਾ ਐਡਰੈਸ ਦਿੱਤਾ ਸੀ ਨਾ, ਜਦੋਂ ਅਸੀਂ ਉਹਦੇ ਕੋਲੇ ਗਏ ਉਹਦੀ ਦੁਕਾਨ ਬੰਦ ਪਈ ਸੀ, ਤਾਂ ਕਰਕੇ ਸਾਡਾ ਇਹ ਕੰਮ ਰਹਿ ਗਿਆ।
ਫਿਰ ਤੁਸੀਂ ਆਪਦਾ ਐ ਕਰੋ, ਇਹ ਕੰਮ ਨਿਬੇੜ ਕੇ ਆਓ, ਮਹਿੰਦੀ ਵਾਲਾ ਬੁੱਕ ਕਰਕੇ ਆਓ। ਇਹ ਨਾ ਹੋਵੇ ਟਾਈਮ ਤੇ ਮਹਿੰਦੀ ਵਾਲਾ ਮਿਲੇ ਨਾ। ਨਾਲੇ ਜਿਹੜੀ ਕੋਈ ਹੋਰ ਚੀਜ਼ ਰਹਿੰਦੀ ਏ, ਉਹ ਵੀ ਆਪਦਾ ਲੈ ਆਓ।
ਮਾਮੀ ਜੀ, ਊਂ ਤਾਂ ਮੇਰਾ ਸਾਰਾ ਸਮਾਨ ਆ ਗਿਆ, ਥੋੜੀਆਂ ਜਿਹੀਆਂ ਚੀਜ਼ਾਂ ਰਹਿੰਦੀਆਂ ਨੇ, ਉਹ ਵੀ ਲੈ ਆਈਏ?
ਹਾਂ ਪੁੱਤ, ਮੈਂ ਕਦੋਂ ਜਵਾਬ ਦਿੱਤਾ? ਮੈਂ ਤਾਂ ਖੁਦ ਕਹਿੰਨੀ ਆ ਵੀ ਪੈਸੇ ਚੱਕੋ ਤੇ ਜਾ ਕੇ ਲਿਆਓ। ਮੈਂ ਤਾਂ ਪਹਿਲਾਂ ਹੀ ਤੇਰੀ ਭਾਬੀ ਨੂੰ ਕਹਿ ਰਹੀ ਆ।
ਓਹੋ, ਤੂੰ ਟੈਨਸ਼ਨ ਕਿਉਂ ਲੈਨੀ ਐ? ਜਿਹੜਾ ਕੁਝ ਤੈਨੂੰ ਚਾਹੀਦਾ ਨਾ, ਮੈਂ ਦਵਾ ਲਿਆਉਣੀ ਆ। ਆਪਾਂ ਹੁਣ ਦੋਨੇ ਜਣੀਆਂ ਚੱਲਦੇ ਆ ਬਾਜ਼ਾਰ। ਜੇ ਕੋਈ ਹੋਰ ਵੀ ਚੀਜ਼ ਯਾਦ ਆਉਂਦੀ ਹੈ ਨਾ, ਉਹ ਵੀ ਆਪਦੀ ਲਿਸਟ 'ਚ ਲਿਖ ਲਾ, ਦੇਖ ਲੈ ਜੇ ਕੋਈ ਲਿਆਉਣ ਵਾਲੀ ਹੈ, ਆਪਾਂ ਉਹ ਵੀ ਅੱਜ ਲੈ ਹੀ ਆਵਾਂਗੇ।
ਚੱਲ ਠੀਕ ਹੈ, ਹੁਣ ਦੋਨੇ ਜਣੀਆਂ ਜਾ ਕੇ ਸਮਾਨ ਲੈ ਆਓ। ਨਾਲੇ ਲਵੀ, ਮੈਨੂੰ ਐ ਦੱਸ, ਆ ਬੰਨ, ਕਲੀਰੇ, ਗਾਨਾ, ਆ ਨਿੱਕੇ ਮੋਟੇ ਸਮਾਨ ਤੁਸੀਂ ਲੈ ਆਏ? ਕਿਤੇ ਆ ਮੌਕੇ ਤੇ ਭੁੱਲ ਜਾਓ ਤੁਸੀਂ।
ਇਹ ਤਾਂ ਮਾਮੀ ਜੀ ਅਸੀਂ ਉਦਣ ਹੀ ਲੈ ਆਏ ਸੀ ਜਿੱਦਣ ਚੂੜਾ ਲੈ ਕੇ ਆਏ ਸੀ।
ਚੱਲ ਵਧੀਆ ਕਰਿਆ।
ਹਾਂਜੀ।
ਚੱਲ ਹੁਣ ਤੂੰ ਐ ਕਰ, ਮੇਰੀ ਲਵਾਰੀ ਚੋਂ ਪੈਸੇ ਚੱਕ ਤੇ ਜਿਹੜਾ ਜਿਹੜਾ ਸਮਾਨ ਲਿਆਉਣਾ ਲੈ ਕੇ ਆਓ ਦੋਨੇ ਜਣੀਆਂ।
ਠੀਕ ਹੈ ਮਾਮੀ ਜੀ, ਅਸੀਂ ਹੁਣੀ ਚਲੇ ਜਾਂਦੇ ਆ। ਸਿੰਮੀ, ਤੂੰ ਐਂ ਕਰ, ਉੱਥੋਂ ਸਮਾਨ ਜਾਂ ਸਾਂਭ ਦੇ, ਮੈਂ ਇੰਨੇ ਪਰਸ ਚੱਕ ਲਿਆਵਾਂ, ਫਿਰ ਆਪਾਂ ਚੱਲਦੇ ਆਂ ਬਾਜ਼ਾਰ।
ਚਲ ਠੀਕ ਆ ਭਾਬੀ ਜੀ।
ਆ ਗਈਆਂ ਕੁੜੇ? ਲਿਆਂਦਾ ਸਾਰਾ ਸਮਾਨ? ਕੋਈ ਰਹਿ ਤਾਂ ਨਹੀਂ ਗਿਆ?
ਨਾ ਮਾਮੀ ਜੀ, ਮੈਂ ਤਾਂ ਦਵਾ ਲਿਆਈ, ਜਿਹੜਾ ਕੁਛ ਇਹਨੇ ਕਿਹਾ ਨਾ, ਸਾਰਾ ਕੁਛ ਲੈ ਆਏ ਅਸੀਂ ਤਾਂ।
ਚੱਲ ਵਧੀਆ ਕਰਿਆ, ਰੋਜ਼-ਰੋਜ਼ ਨਹੀਂ ਬਾਜ਼ਾਰਾਂ 'ਚ ਗੇੜੇ ਕੱਢੇ ਜਾਂਦੇ।
ਹਾਂਜੀ, ਇਹ ਤਾਂ ਹੈਗਾ, ਹੁਣ ਇੱਕ ਵਾਰ ਤਾਂ ਸਾਰਾ ਲੈ ਆਏ, ਬਾਕੀ ਦੇਖੀ ਜਾਊ।
ਚੱਲ ਵਧੀਆ ਕਰਿਆ। ਸਿੰਮੀ ਪੁੱਤ, ਹਜੇ ਵੀ ਕੋਈ ਚੀਜ਼ ਰਹਿੰਦੀ ਐ, ਦੱਸ ਦਈ, ਸੰਗੀ ਨਾ, ਆਪਾਂ ਬਾਜ਼ਾਰ 'ਚ ਬੈਠੇ ਆ, ਆਪਾਂ ਭੱਜ ਕੇ ਲੈ ਆਵਾਂਗੇ।
ਨਾ ਨਾ ਮਾਮੀ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਸਾਰੀਆਂ ਚੀਜ਼ਾਂ ਲੈ ਲਈਆਂ। ਭਾਬੀ ਜੀ ਨੇ ਮੈਨੂੰ ਇੱਕ ਛੱਡੋ, ਦੋ ਦੋ ਚੀਜ਼ਾਂ ਦਵਾਤੀਆਂ।
ਪੁੱਤ, ਮੈਨੂੰ ਤਾਂ ਐ ਆ ਵੀ ਕੱਲ ਨੂੰ ਤੈਨੂੰ ਕੋਈ ਚੀਜ਼ ਦੀ ਘਾਟ ਨਾ ਰਹੇ, ਕੱਲ ਨੂੰ ਤੂੰ ਐ ਨਾ ਕਹੇ ਵੀ ਮਾਮੀ ਨੇ ਮੈਨੂੰ ਕੁਝ ਦਵਾਇਆ ਨਹੀਂ ਹੈਗਾ। ਮੈਂ ਤੈਨੂੰ ਬਾਰ-ਬਾਰ ਤਾਂ ਪੁੱਛਦੀ ਆ।
ਮਾਮੀ ਜੀ, ਤੁਸੀਂ ਫਿਕਰ ਨਾ ਕਰੋ, ਇਹ ਤੁਹਾਨੂੰ ਕਦੇ ਨਹੀਂ ਕਹੂਗੀ ਵੀ ਮੈਨੂੰ ਮਾਮੀ ਨੇ ਆਹ ਨਹੀਂ ਦਵਾਇਆ, ਉਹ ਨਹੀਂ ਦਵਾਇਆ, ਜਾਂ ਮੇਰੇ ਕੋਲੇ ਆਹ ਚੀਜ਼ ਦੀ ਘਾਟ ਹੈ। ਤੁਸੀਂ ਤਾਂ ਇੱਕ ਮਾਂ ਦੇ ਸਾਰੇ ਫਰਜ਼ ਨਿਭਾਏ ਨੇ, ਫਿਰ ਇਹ ਤੁਹਾਨੂੰ ਕਿਉਂ ਕਹੂਗੀ?
ਫੇਰ ਵੀ ਪੁੱਤ, ਮੇਰਾ ਪੁੱਛਣ ਦਾ ਹੱਕ ਬਣਦਾ। ਕੱਲ ਨੂੰ ਇਹਨੇ ਬਗਾਨੇ ਘਰੇ ਜਾਣਾ ਹੈ, ਉੱਥੇ ਇਹਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਗੱਲ ਤਾਂ ਤੁਹਾਡੀ ਮਾਮੀ ਜੀ ਠੀਕ ਹੈ, ਪਰ ਮੈਂ ਵੀ ਇਹਦੀ ਵੱਡੀ ਭਾਬੀ ਆ, ਮੇਰੇ ਵੀ ਕੁਝ ਫਰਜ਼ ਬਣਦੇ ਨੇ। ਮੈਂ ਸਾਰੇ ਫਰਜ਼ ਨਿਭਾਏ ਨੇ, ਇਹਨੂੰ ਹਰੇਕ ਚੀਜ਼ ਦਵਾਈ ਹੈ, ਇਹਦੇ ਕੋਲੇ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ।
ਚੱਲ ਸ਼ਾਬਾਸ਼ ਹੈ ਪੁੱਤ ਤੇਰੇ, ਮੈਂ ਤਾਂ ਤੇਰੇ ਸਿਰ ਤੇ ਇੱਥੇ ਬੇਫਿਕਰ ਹੋ ਕੇ ਬੈਠੀ ਆ ਵੀ ਤੂੰ ਇਹਦੀ ਸਾਰੀ ਚੰਗੀ ਤਰ੍ਹਾਂ ਤਿਆਰੀ ਕਰ ਦੇਂਗੀ। ਪਰ ਪੁੱਤ, ਇੱਕ ਵਾਰੀ ਮੇਰਾ ਇਹਨੂੰ ਵੀ ਪੁੱਛਣ ਦਾ ਹੱਕ ਬਣਦਾ ਸੀ ਵੀ ਤੇਰੇ ਦਿਲ 'ਚ ਕੋਈ ਖਵਾਇਸ਼ ਤਾਂ ਨਹੀਂ ਹੈਗੀ।
ਹਾਂਜੀ, ਇਹ ਤਾਂ ਹੈਗਾ ਮਾਮੀ ਜੀ। ਲੋ ਹੁਣ ਅਸੀਂ ਆਹ ਸਮਾਨ ਸਾਂਭ ਦਈਏ, ਨਾਲੇ ਪਾਣੀ ਧਾਣੀ ਜਾ ਪੀ ਲਈਏ, ਪਿਆਸ ਲੱਗੀ ਪਈ ਹੈ।
ਠੀਕ ਹੈ, ਸਾਂਭ ਲਓ ਪੁੱਤ।
ਹਾਂ।
ਸਿੰਮੀ ਪੁੱਤ, ਤੂੰ ਆ ਲਫਾਫਾ ਆਪਣੀ ਭਾਬੀ ਨੂੰ ਫੜਾ ਦੇ, ਤੂੰ ਮੇਰੇ ਕੋਲ ਬਹਿ ਜਾ 2 ਮਿੰਟ।
ਲੈ ਫੜਾ ਦੇ।
ਸਿੰਮੀ ਪੁੱਤ, ਤੂੰ ਉਰਾਂ ਨੂੰ ਹੋ, ਪੈਰ ਉੱਤੇ ਕਰ, ਮੇਰੇ ਕੋਲ ਆ, ਮੈਂ ਤੈਨੂੰ ਇੱਕ ਗੱਲ ਪੁੱਛਣੀ ਹੈ।
ਹਾਂਜੀ ਮਾਮੀ ਜੀ, ਦੱਸੋ ਕੀ ਗੱਲ ਹੈ?
ਦੇਖ ਪੁੱਤ, ਮੈਂ ਤਾਂ ਤੈਨੂੰ ਐ ਪੁੱਛਦੀ ਆ, ਤੂੰ ਇਹ ਵਿਆਹ ਤੋਂ ਖੁਸ਼ ਐ? ਮੈਂ ਤਾਂ ਆਪਣੇ ਵੱਲੋਂ ਹਰ ਇੱਕ ਚੀਜ਼ ਵਧੀਆ ਲਈ ਐ, ਘਰ-ਬਾਰ ਐ ਉਹ ਵੀ ਵਧੀਆ ਦੇਖਿਆ ਹੈ, ਮੁੰਡਾ ਐ ਉਹ ਵੈਸ਼ਨੂੰ ਐ। ਮੈਨੂੰ ਐ ਕੱਲ ਨੂੰ ਮੇਰੀ ਧੀ ਮੈਨੂੰ ਕੋਈ ਲਾਮਾ ਨਾ ਦਵੇ। ਚੱਲ ਉਦੋਂ ਤਾਂ ਤੈਂ ਹਾਂ ਕਰਤੀ, ਪਰ ਮੇਰਾ ਮਨ ਨਹੀਂ ਖੜਿਆ ਹੈਗਾ, ਤਾਂ ਮੈਂ ਅੱਜ ਤੇਰੇ ਨਾਲ ਦੁਬਾਰਾ ਗੱਲ ਛੇੜੀ ਐ।
ਮਾਮੀ ਜੀ, ਮੈਂ ਬਹੁਤ ਖੁਸ਼ ਹਾਂ, ਤੁਸੀਂ ਮੇਰੇ ਲਈ ਬਹੁਤ ਵਧੀਆ ਘਰ ਲੱਭਿਆ। ਤੁਸੀਂ ਟੈਨਸ਼ਨ ਲਓ ਕਿ ਮੈਂ ਤੁਹਾਨੂੰ ਕੋਈ ਲਾਂਭਾ ਦਊਂਗੀ।
ਚੱਲ ਠੀਕ ਹੈ ਪੁੱਤ, ਤੇਰੇ ਨਾਲ ਗੱਲ ਕਰਕੇ ਮੇਰੇ ਮਨ ਨੂੰ ਤਸੱਲੀ ਮਿਲ ਗਈ। ਜਾ ਹੁਣ ਜਾ ਕੇ ਕੰਮ ਧੰਦੇ ਕਰ ਲੋ।
ਚਲੋ ਠੀਕ ਆ ਮਾਮੀ ਜੀ।
ਤੂੰ ਪੁੱਤ ਸਵੇਰ ਦਾ ਕਿੱਥੇ ਫਿਰੀ ਜਾਨਾ, ਨਾ ਕੁਛ ਦੱਸ ਕੇ ਜਾਨਾ? ਵਿਆਹ ਵਾਲਾ ਘਰ ਹੈ, ਸੌ ਕੰਮ ਨੇ।
ਮਾਮੀ ਜੀ, ਮੈਂ ਕਿਹੜਾ ਵਿਹਲਾ ਗੇੜੇ ਦਿੰਨਾ, ਮੈਂ ਵੀ ਕੰਮੇ ਗਿਆ ਸੀ, ਹਲਵਾਈ ਕੋਲੇ ਜਾ ਕੇ ਆਇਆ, ਉਹਦੀ ਲਿਸਟ ਦੇਖਿਆ ਜਾ ਕੇ ਵੀ ਉਹ ਕੀ ਕੁਛ ਲਿਖੀ ਬੈਠਾ ਹੈ।
ਚੱਲ ਹੁਣ ਹਲਵਾਈ ਬੁੱਕ ਕਰਿਆ ਆ, ਨਾਲੇ ਤੂੰ ਕਹਿੰਦਾ ਸੀ ਪੈਲਸ ਵਾਲੇ ਨੂੰ ਪੈਸੇ ਦੇਣੇ ਨੇ, ਉਹਨੂੰ ਵੀ ਦੇ ਆਉਂਦਾ।
ਮਾਮੀ ਜੀ, ਹਲਵਾਈ ਨੂੰ ਵੀ ਮੈਂ ਸਾਈ ਫੜਾਇਆ ਆ, ਬਾਕੀ ਉਹ ਪੈਲਸ ਵਾਲੇ ਨੂੰ ਮੈਂ ਪੈਸੇ ਦੇ ਕੇ ਹੀ ਆਇਆ, ਤੇ ਆ ਜਿਹੜਾ ਜਾਗੋ ਵੇਲੇ ਆਪਾਂ ਟੈਂਟ ਟੁੰਟ ਲਾਉਣੇ ਹੁੰਨੇ ਆ, ਉਹਦੇ ਕੋਲੇ ਵੀ ਜਾ ਕੇ ਆਇਆ, ਤਾਂ ਹੀ ਤਾਂ ਮੈਨੂੰ ਇੰਨਾ ਟਾਈਮ ਹੋ ਗਿਆ।
ਚੱਲ ਠੀਕ ਹੈ, ਇਹ ਤਾਂ ਸਾਰੇ ਕੰਮ ਤੂੰ ਕਰਿਆ ਆ, ਉਹਨਾਂ ਕੋਲ ਵੀ ਚਲਾ ਜਾਂਦਾ ਜਿਹੜੇ ਆ ਫੁੱਲਾਂ ਦੀ ਸਜਾਵਟ ਕਰਦੇ ਨੇ, ਗੇਟ ਗੂਟ ਸਜਾਉਂਦੇ ਨੇ।
ਮਾਮੀ ਜੀ, ਡੈਕੋਰੇਸ਼ਨ ਦਾ ਵੀ ਮੈਂ ਕਹਿ ਆਇਆ, ਉਹ ਆ ਟੈਂਟ ਵਾਲੇ ਹੀ ਕਰਦੇ ਹੁੰਦੇ ਨੇ।
ਚੱਲ ਠੀਕ ਹੈ ਫਿਰ ਤਾਂ।
ਮਾਮੀ ਜੀ, ਮੈਂ ਤਾਂ ਸਾਰੇ ਕੰਮ ਨਿਮੇੜ ਤੇ ਆਪਦੇ, ਹੁਣ ਤੁਸੀਂ ਦੱਸੋ ਜੇ ਇੱਥੋਂ ਕੋਈ ਘਰ ਦਾ ਕੰਮ ਰਹਿੰਦਾ ਹੈ, ਮੈਂ ਉਹ ਵੀ ਕਰ ਦਿੰਨਾ।
ਇੱਧਰ ਦੀ ਤੇ ਤਿਆਰੀ ਪੁੱਤ ਸਿੰਮੀ ਤੇ ਲਵੀ ਕਰੀ ਜਾਂਦੀਆਂ ਨੇ, ਆ ਹੁਣ ਤੇਰੇ ਮੂਹਰੇ ਮੂਹਰੇ ਬਾਜ਼ਾਰੋਂ ਆਈਆਂ ਨੇ।
ਚੱਲ ਫੇਰ ਤਾਂ ਠੀਕ ਹੈ। ਸੱਚ ਮਾਮੀ ਜੀ, ਮੈਨੂੰ ਉਹ ਦੱਸੋ, ਟੂਮਾਂ ਦਾ ਕਿਵੇਂ ਕਰਿਆ ਤੁਸੀਂ, ਫੜ ਲਿਆ ਸੁਨਿਆਰ ਤੋਂ ਕਿ ਨਹੀਂ?
ਟੂਮਾ ਤਾਂ ਪੁੱਤ ਤੈਨੂੰ ਪਤਾ ਹੈ, ਸਿੰਮੀ ਦਾ ਸੈੱਟ ਤਾਂ ਮੈਂ ਪਹਿਲਾਂ ਹੀ ਕਰਾ ਲਿਆ ਸੀ, ਆ ਰਹਿ ਗਈਆਂ ਛਾਪਾਂ ਮਿਲਣੀ ਵਾਲੀਆਂ, ਉਹ ਆਪਾਂ ਫੜ ਲਿਆਵਾਂਗੇ ਕੱਲ ਨੂੰ।
ਚਲੋ ਠੀਕ ਹੈ, ਜਦੋਂ ਜਾਣਾ ਹੋਊ ਮੈਨੂੰ ਦੱਸ ਦਿਓ, ਮੈਂ ਨਾਲ ਵਗ ਚੱਲੂੰਗਾ।
ਚੱਲ ਠੀਕ ਹੈ ਪੁੱਤ, ਉਹ ਤਾਂ ਆਪਾਂ ਵਗ ਚੱਲਾਂਗੇ, ਪਰ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਵਿਚੋਲੇ ਨਾਲ ਗੱਲ-ਗੁੱਲ ਕਰਦਾ ਰਹੀਂ, ਆਪਣੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਆਪਾਂ ਬਰਾਤ ਦੀ ਵਧੀਆ ਸੇਵਾ ਕਰਨੀ ਹੈ।
ਮਾਮੀ ਜੀ, ਤੁਸੀਂ ਇਹ ਗੱਲ ਦੀ ਤਾਂ ਜਮੀ ਟੈਨਸ਼ਨ ਨਾ ਲਓ, ਵਿਚੋਲੇ ਨਾਲ ਤਾਂ ਗੱਲ ਮੇਰੀ ਹੁੰਦੀ ਰਹਿੰਦੀ ਹੈ। ਚਲੋ ਹੁਣ ਮੈਂ ਲਵੀ ਨੂੰ ਪੁੱਛ ਲਾਂ ਵੀ ਜੇ ਕੋਈ ਹੋਰ ਕੰਮ ਕੁੰਮ ਹੈਗਾ ਤਾਂ ਉਹ ਮੈਨੂੰ ਦੱਸ ਦੂਗੀ।
ਚੱਲ ਠੀਕ ਹੈ ਪੁੱਤ, ਪੁੱਛ ਲੈ।
ਮਾਮੀ ਜੀ, ਤੁਸੀਂ ਕਿਉਂ ਉਦਾਸ ਜਿਹੇ ਬੈਠੇ ਹੋ? ਕੀ ਗੱਲ ਹੋ ਗਈ?
ਗੱਲ ਤਾਂ ਕੀ ਹੋਣੀ ਏ ਪੁੱਤ, ਸਿੰਮੀ ਬਗੈਰ ਘਰ 'ਚ ਪੋਰਾ ਨਹੀਂ ਰੌਣਕ ਹੈਗੀ, ਜਮਾ ਨਹੀਂ ਉਹਦੇ ਬਗੈਰ ਜੀ ਲੱਗਦਾ।
ਹਾਂਜੀ ਮਾਮੀ ਜੀ, ਇਹ ਤਾਂ ਹੈ, ਜਦੋਂ ਘਰ ਚੋਂ ਕੋਈ ਜੀ ਕਿਤੇ ਬਾਹਰ ਜਾਂਦਾ ਹੈ ਨਾ, ਤਾਂ ਫਿਰ ਉਹਦਾ ਔੜਕਾ ਜਾਂ ਤਾਂ ਘਰੇ ਆਉਂਦਾ ਹੀ ਹੈ। ਮੇਰਾ ਵੀ ਸੱਚ ਪੁੱਛੋ ਨਾ, ਜੀ ਨਹੀਂ ਲੱਗ ਰਿਹਾ।
ਹਾਂ ਪੁੱਤ, ਧੀਆਂ ਤੋਰਨੀਆਂ ਪੈਂਦੀਆਂ ਨੇ, ਪਰ ਧੀਆਂ ਤੋਰਨੀਆਂ ਬਹੁਤ ਔਖੀਆਂ ਨੇ।
ਚਲੋ ਕੋਈ ਨਾ ਮਾਮੀ ਜੀ, ਹਜੇ ਤਾਂ ਇੰਨਾ ਵੀ ਸ਼ੁਕਰ ਕਰੋ ਵੀ ਆਪਾਂ ਨੇ ਸਿੰਮੀ ਨੂੰ ਨੇੜੇ ਵਿਆਹਿਆ। ਆਪਾਂ ਜਦੋਂ ਮਰਜ਼ੀ ਉਹਦੇ ਕੋਲੇ ਜਾ ਸਕਦੇ ਆ, ਉਹ ਵੀ ਆਪਣੇ ਕੋਲੇ ਆ ਸਕਦੀ ਹੈ। ਜੇ ਕਿਤੇ ਦੂਰ ਵਿਆਹੀ ਜਾਂਦੀ, ਫਿਰ ਤਾਂ ਆਪਾਂ ਮਿਲਣ ਤੋਂ ਵੀ ਤਰਸ ਜਾਂਦੇ।
ਹਾਂ ਪੁੱਤ, ਇਹ ਤਾਂ ਹੈਗਾ, ਨੇੜਿਓਂ ਬੰਦੇ ਨੂੰ ਜਦੋਂ ਮਰਜ਼ੀ ਫੋਨ ਕਰਕੇ ਬੁਲਾ ਲੈ, ਦੂਰ ਦਾ ਹੀ ਥੋੜਾ ਔਖਾ ਹੋ ਜਾਂਦਾ ਹੈ।
ਚਲੋ ਕੋਈ ਨਾ ਮਾਮੀ ਜੀ, ਹਜੇ ਉਹਨੂੰ ਨਾ ਆਪਦੇ ਸਹੁਰਿਆਂ ਦੀ ਰਿਸ਼ਤੇਦਾਰੀ 'ਚ ਘੁੰਮ ਲੈਣ ਦਿਓ, ਫਿਰ ਆਪਾਂ ਲੈ ਆਵਾਂਗੇ 4 ਦਿਨ, ਉਹ ਆਪਣੇ ਕੋਲੇ ਰਹਿ ਪਊਗੀ।
ਅੱਜ ਕੱਲ ਪੁੱਤ 4 ਦਿਨ ਕਿਹੜਾ ਛੱਡਦਾ ਹੈ? ਨਾਲੇ ਮੁੰਡਾ ਵੀ ਨੌਕਰੀ ਵਾਲਾ ਹੈ। ਸਿੰਮੀ ਦੀ ਜਿਵੇਂ ਮਰਜ਼ੀ ਹੋਇਆ ਕਰੂਗੀ, ਉਹ ਉਵੇਂ ਕਰ ਲਿਆ ਕਰੂਗੀ।
ਹਾਂਜੀ ਮਾਮੀ ਜੀ, ਇਹ ਤਾਂ ਤੁਹਾਡੀ ਗੱਲ ਠੀਕ ਹੈ। ਨਾਲੇ ਮਾਮੀ ਜੀ, ਤੁਸੀਂ ਭੂਆ ਨੂੰ ਦੇਖਿਆ ਸੀ ਵਿਆਹ 'ਚ? ਉਹ ਚੱਜ ਨਾਲ ਕਿਸੇ ਨਾਲ ਬੋਲੀ ਨਹੀਂ। ਮੈਨੂੰ ਤਾਂ ਐਂ ਲੱਗਦਾ ਹੈ ਵੀ ਜਿਵੇਂ ਉਹ ਸਿੰਮੀ ਦੇ ਵਿਆਹ ਤੋਂ ਖੁਸ਼ ਹੀ ਨਹੀਂ ਸੀ।
ਪੁੱਤ, ਖੁਸ਼ ਤਾਂ ਉਹ ਤੁਹਾਡੇ ਵਿਆਹ ਵੇਲੇ ਵੀ ਨਹੀਂ ਸੀ, ਉਹ ਹੁਣ ਕਿੱਥੋਂ ਹੋ ਜੂਗੀ? ਉਹ ਤੇ ਉਦੋਂ ਵੀ ਮੂੰਹ ਮੋਟਾ ਕਰਕੇ ਗਈ ਸੀ।
ਪਰ ਮਾਮੀ ਜੀ, ਮੈਨੂੰ ਤਾਂ ਇਹ ਡਰ ਹੈ ਵੀ ਕਿਤੇ ਉਹ ਇੱਥੇ ਆ ਕੇ ਉਹੀ ਨਾ ਤੁਹਾਡੇ ਨਾਲ ਯੁੱਧ ਲਾ ਲਵੇ, ਕਿ ਉਹ ਆਪਾਂ ਨੂੰ ਉਹਦੇ ਸੁਭਾਅ ਦਾ ਪਤਾ ਹੈ।
ਐ ਤਾਂ ਪੁੱਤ ਉਹਨੂੰ ਮੈਂ ਜਾਣਦੀ ਆ, ਉਹ ਤਾਂ ਸ਼ੁਰੂ ਤੋਂ ਨਾਨਕਿਆਂ ਨਾਲ ਖਾਰ ਖਾਂਦੀ ਏ। ਚੱਲ ਤੂੰ ਟੈਨਸ਼ਨ ਨਾ ਲੈ, ਹੁਣ ਆਉਂਦੀ ਏ ਆ ਜਾਣ ਦੇ। ਮੈਂ ਕਿਹੜਾ ਘੱਟ ਆ, ਬਥੇਰੀਆਂ ਹੁਣ ਤੱਕ ਉਹਦੀਆਂ ਸੁਣ ਲੀਆਂ ਨੇ, ਹੁਣ ਨਹੀਂ ਸੁਣੀਆਂ ਜਾਂਦੀਆਂ ਸਾਡੇ ਤੋਂ।
ਪਰ ਮਾਮੀ ਜੀ, ਮੈਨੂੰ ਤਾਂ ਨਾ ਆਹ ਲੜਾਈ ਤੋਂ ਬਹੁਤ ਡਰ ਲੱਗਦਾ ਹੈ, ਕਿਉਂ ਜੇ ਉਹਨੇ ਆ ਕੇ ਤੁਹਾਨੂੰ ਕੁਝ ਬੋਲਿਆ, ਉਧਰੋਂ ਤੁਸੀਂ ਬੋਲ ਪੈਣਾ ਹੈ। ਫਿਰ ਇਹਨਾਂ ਦਾ ਨਹੀਂ ਪਤਾ, ਇਹ ਆ ਜਾਣ ਉੱਪਰ ਦੀ, ਫਿਰ ਐਵੇਂ ਘਰ ਚ ਉਹੀ ਕਲੇਸ਼ ਪੈ ਜਾਊਗਾ।
ਕੋਈ ਗੱਲ ਨਹੀਂ, ਪੈਂਦਾ ਕਲੇਸ਼ ਪੈ ਜਾਣ ਦੇ, ਹੁਣ ਉਹਦੇ ਤੋਂ ਡਰ ਕੇ ਥੋੜਾ ਰਹਿਣਾ ਆਪਾਂ।